ਤੇ ਆਪਾਂ ਚੁਪਹਿਰਾ ਸਾਹਿਬ ਕਿਵੇਂ ਕੱਟਦੇ ਆ ਜੀ। ਤੇ ਜੋ ਵੇਖੋ, ਜੋ ਮੇਰੇ ਮਨ ਦੀ ਇੱਛਾ ਹੁੰਦੀ ਹੈ ਜਾਂ ਮਨੋਕਾਮਨਾ ਹੁੰਦੀ ਹੈ, ਉਹ ਬਹੁਤ ਜਲਦੀ ਪੂਰੀ ਹੋ ਜਾਂਦੀ ਹੈ ਜੀ। ਜ਼ੀਰੋ ਤੋਂ ਲੈ ਕੇ ਅੱਜ ਤੀਕ ਦਾ ਸਫ਼ਰ ਪਰਮਾਤਮਾ ਦੇ ਲੜ ਲੱਗ ਕੇ ਪਾਇਆ ਜੀ। ਆਪਾਂ ਕਦੇ ਕਿਤੇ ਨਹੀਂ ਗਏ, ਆਪਾਂ ਬਸ ਪਰਮਾਤਮਾ ਨੂੰ ਧਿਆਈ ਦਾ, ਪਰਮਾਤਮਾ ਦੇ ਲੜ ਲੱਗੀ ਦਾ। ਤੇ ਹੁਣ ਆਪਾਂ 2 ਸਾਲ ਤੋਂ ਜੀ ਚੁਪਹਿਰਾ ਸਾਹਿਬ ਦੇ ਨਾਲ ਜੁੜੇ ਹੋਏ ਆ। ਤੇ ਜੋ ਵੀ ਮੇਰੇ ਮਨ ਦੀ ਇੱਛਾ ਹੁੰਦੀ ਹੈ, ਮਨੋਕਾਮਨਾ ਹੁੰਦੀ ਹੈ, ਮੈਂ ਸੋਚਦੀ ਬਾਅਦ ਚ, ਪਰਮਾਤਮਾ ਪਹਿਲਾਂ ਪੂਰੀ ਕਰ ਦਿੰਦੇ ਆ। ਇੰਨੀ ਕਿਰਪਾ ਮਹਾਰਾਜ ਦੀ ਹੋਈ ਹੋਈ ਹੈ। ਤੇ ਇਹਦੇ ਲਈ ਤੁਸੀਂ ਚੁਪਹਿਰਾ ਸਾਹਿਬ ਕਿਵੇਂ ਕੱਟ ਸਕਦੇ ਹੋ, ਮੈਂ ਕਿਵੇਂ ਕੱਟਦੀ, ਮੈਂ ਉਹਦੇ ਬਾਰੇ ਦੱਸਦੀ ਹਾਂ। ਦੇਖੋ, ਆਪੋ ਆਪਦੀ ਅਨੁਸਾਰ ਆਪਾਂ ਵੀ ਗੁਰਬਾਣੀ ਨਾਲ ਜੁੜਦੇ ਹਾਂ। ਦੇਖੋ ਜੀ, ਇਹ ਜਿਹੜੇ ਆਪਾਂ ਟਾਈਮ ਨਹੀਂ ਜੁੜਨਾ, ਗੁਰਬਾਣੀ ਨਾਲ ਜੁੜੋ, ਕੋਈ ਵੀ ਟਾਈਮ ਨਹੀਂ, ਕੋਈ ਵੀ ਟਾਈਮ ਨਹੀਂ, ਕੋਈ ਮਰਜ਼ੀ ਬਾਣੀ ਜੋ ਤੁਹਾਡਾ ਮਨ ਕਰਦਾ। ਬਹੁਤ ਬਾਣੀਆਂ ਆਪਾਂ ਨੂੰ ਦਸਾਂ ਗੁਰਾਂ ਨੇ ਦਿੱਤੀਆਂ, ਤੁਸੀਂ ਉਹਨਾਂ ਨਾਲ ਕਿਸੇ ਵੀ ਬਾਣੀ ਨਾਲ, ਤੁਸੀਂ ਦਸਾਂ ਗੁਰਾਂ ਦੀ ਬਾਣੀ ਨਾਲ ਕਿਸੇ ਨਾਲ ਵੀ ਜੁੜ ਸਕਦੇ ਹੋ, ਠੀਕ ਹੈ ਨਾ ਜੀ। ਤੇ ਜੇ ਤੁਸੀਂ ਚੁਪਹਿਰਾ ਸਾਹਿਬ ਹੈ, ਇਹਦੇ ਵਿੱਚ ਵੀ ਗੁਰਬਾਣੀਆਂ ਆਉਂਦੀਆਂ ਜੋ ਇਹ ਤੁਸੀਂ ਕੱਟ ਸਕਦੇ ਹੋ। ਤੇ ਪਰ ਤੁਹਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਹੋਊ। ਪਰ ਤੁਸੀਂ ਇੱਥੇ ਵੇਖੋ, ਜਿਹੋ ਜਿਹਾ ਆਪਾਂ ਬੀਜਾਂਗੇ ਨਾ ਜੀ, ਉਹੋ ਜਿਹਾ ਹੀ ਵੱਢਾਂਗੇ। ਇਹ ਨਹੀਂ ਹੈਗਾ ਚੁਪਹਿਰਾ ਸਾਹਿਬ ਕੱਟ ਲਿਆ ਤੇ ਮੁੜ ਕੇ ਆਪਾਂ ਲੜਾਈਆਂ ਕਰੀ ਚਲੇ ਗਏ, ਗੰਦ ਮੰਦ ਬਕੀ ਚਲੇ ਗਏ, ਚੁਗਲੀਆਂ ਕਰੀ ਚੱਲ ਗਏ, ਫਿਰ ਤਾਂ ਕੋਈ ਫਾਇਦਾ ਨਹੀਂ। ਕਿਸੇ ਨੂੰ ਨਿੰਦਿਆ ਕਰੀ ਚੱਲ ਗਏ, ਕਿਸੇ ਦਾ ਸਾੜਾ ਕਰੀ ਚੱਲ ਗਏ, ਫਿਰ ਕੋਈ ਫਾਇਦਾ ਨਹੀਂ। ਹੁਣ ਤੁਸੀਂ ਐਂ ਦੇਖੋ ਵੀ ਮੈਂ ਵੀਡੀਓ ਬਣਾਉਂਦੀ ਹਾਂ, ਕਦੇ ਕੁਛ ਗੱਲਾਂ ਚੰਗੀਆਂ ਹੁੰਦੀਆਂ, ਕਈ ਵਾਰ ਕੋਈ ਮਾੜਾ ਪੱਖ ਵੀ ਮੈਂ ਰੱਖ ਦਿੰਦੀ ਹਾਂ। ਮੈਂ ਨਹੀਂ ਕਹਿੰਦੀ ਵੀ ਮੈਂ ਚੰਗੀ ਆ ਜਾਂ ਚੰਗੀ ਹੀ ਬਣਾਉਂਦੀ ਹਾਂ, ਕਈ ਵਾਰ ਕੋਈ ਮਾੜਾ ਪੱਖ ਵੀ ਤੁਹਾਡੇ ਸਾਹਮਣੇ ਮੈਂ ਰੱਖਦੀ ਹਾਂ। ਤੇ ਕਈ ਲੋਕਾਂ ਦੇ ਮੈਨੂੰ ਕੀ ਕਮੈਂਟ ਆਉਂਦੇ, ਬਕਵਾਸ ਨਾ ਕਰੋ, ਝੂਠ ਨਾ ਬੋਲੋ, ਬਕਵਾਸ ਨਾ ਕਰੋ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਜਿਹੜੇ ਇਹੋ ਜਿਹੀ ਪ੍ਰਵਿਰਤੀ ਦੇ ਆਦਮੀ ਆ ਤੇ ਉਹ ਜਿਹੜੀ ਸੁਸਾਇਟੀ 'ਚ ਰਹਿੰਦੇ ਹੋਣਗੇ ਤੇ ਉਹ ਕਿੰਨਾ ਕੁ ਲੋਕਾਂ ਦਾ ਭਲਾ ਸੋਚਦੇ ਹੋਣਗੇ। ਮੈਂ ਕਿੱਥੇ ਬੈਠੀ ਹਾਂ, ਉਹ ਕਿੱਥੇ ਬੈਠੇ, ਉਹ ਮੈਨੂੰ ਨਹੀਂ ਜਾਣਦੇ, ਮੈਂ ਉਹਨਾਂ ਨੂੰ ਜਾਣਦੀ, ਉਹ ਫੇਰ ਵੀ ਪਹਿਲਾਂ ਤਾਂ ਉਹ ਪਰਮਾਤਮਾ ਤੀਕ ਤੋਂ ਸਾੜਾ ਪਹੁੰਚਦਾ ਆ ਵੀ ਆ ਕਿਸੇ ਨੂੰ ਦੇਖ ਕੇ ਕਿਵੇਂ ਮੱਚੀ ਜਾਂਦੇ ਆ। ਤੇ ਜੇ ਉਹ ਜਿਹਾ ਇਨਸਾਨ ਗੁਰਬਾਣੀ ਨਾਲ ਜੁੜੇ ਤਾਂ ਉਹਦਾ ਭਲਾ ਕਦੇ ਨਹੀਂ ਹੁੰਦਾ ਜੀ, ਜਿਹੜਾ ਸਾੜੇ ਨਾਲ ਭਰਿਆ ਹੋਵੇ। ਤੇ ਜਿਹੜੀ ਸੁਸਾਇਟੀ 'ਚ ਉਹ ਰਹਿੰਦੇ ਹੋਣਗੇ ਤੇ ਲੋਕਾਂ ਦਾ ਕਿੱਥੋਂ ਚੰਗਾ ਸੋਚਦੇ ਹੋਣਗੇ, ਉਹ ਕਿਹੋ ਜਿਹੀ ਪ੍ਰਵਿਰਤੀ ਦੇ ਲੋਕ ਹੋਣਗੇ, ਤੁਸੀਂ ਸੋਚੋ। ਇਹਦੇ ਲਈ ਪਲੀਜ਼ ਜੋ ਕੋਈ ਕੰਮ ਕਰਦਾ ਪਰਮਾਤਮਾ ਤੇ ਛੱਡ ਦਿਓ ਕਿ ਮਹਾਰਾਜ ਇਸੇ ਨੂੰ ਬਖਸ਼ ਮੱਤ, ਇਸੇ ਨੂੰ ਤੂੰ ਹੀ ਬਖਸ਼ੀ, ਤੇ ਅਸੀਂ ਨਹੀਂ ਕੁਛ ਕਹਿ ਸਕਦੇ। ਅਸੀਂ ਨਹੀਂ ਆਪਾਂ ਕਿਸੇ ਨੂੰ ਕਿੰਤੂ ਪਰੰਤੂ ਕੌਣ ਕਹਿਣ ਕੌਣ ਵਾਲੇ ਆ, ਮਹਾਰਾਜ ਹੀ ਹੈ ਜੀ ਜਿਹੜਾ ਸਭ ਨੂੰ ਸੰਭਾਲਦਾ। ਤੇ ਇਹਦੇ ਲਈ ਕਿਸੇ ਨੂੰ ਵੇਖ ਕੇ ਪਲੀਜ਼ ਸਾੜਾ ਨਾ ਕਰੋ। ਜਦੋਂ ਤੁਸੀਂ ਕਿਸੇ ਨੂੰ ਵੇਖ ਕੇ ਸਾੜਾ ਕਰਦੇ ਆ, ਫਿਰ ਆਪਣਾ ਚੰਗਾ ਕਦੇ ਨਹੀਂ ਹੁੰਦਾ, ਭੁੱਲ ਹੀ ਜਾਓ ਤੁਸੀਂ। ਕਿੰਨਾ ਮਰਜ਼ੀ ਨੱਕ ਰਗੜ ਲਓ, ਕਿੰਨੀਆਂ ਮਰਜ਼ੀ ਬਾਣੀਆਂ ਨਾਲ ਜੁੜ ਲਓ, ਜੇ ਤੁਸੀਂ ਚੁਗਲੀਆਂ ਤੇ ਕਿਸੇ ਦਾ ਮਾੜਾ ਕਿਸੇ ਦਾ ਚੰਗਾ ਹੁੰਦਾ ਦੇਖ ਕੇ ਆਪਾਂ ਮੱਚੀ ਜਾਣਾ, ਸੜੀ ਜਾਣਾ, ਫਿਰ ਤੁਹਾਡਾ ਭਲਾ ਨਹੀਂ ਹੁੰਦਾ। ਕਿੰਨੇ ਕਿੰਨੇ ਮਰਜ਼ੀ ਚੁਪਹਿਰਾ ਸਾਹਿਬ ਕੱਟ ਲਓ।
ਭਲਾ ਉੱਥੇ ਹੋਊਗਾ ਜਿੱਥੇ ਆਪਾਂ ਸੋਚੀਏ, ਆਪਾਂ ਕਿਸੇ ਨੂੰ ਵੇਖ ਕੇ ਖੁਸ਼ ਹੋਈਏ। ਚਲੋ ਕਈ ਵਾਰ ਆਪਣਾ ਮਨ ਹੀ ਹੁਣ ਆਪਣੇ ਆਪ ਆਪਾਂ ਇੰਨਾ ਕਲਯੁਗ ਆਪਣੇ ਉੱਤੇ ਹਾਵੀ ਹੋ ਗਿਆ, ਆਪਣੇ ਮਨ ਹੀ ਇਹੋ ਜਿਹੇ ਬਣ ਗਏ, ਆਪਾਂ ਤੋਂ ਕਿਸੇ ਦੀ ਗੱਲ ਸਹਾਰੀ ਨਹੀਂ ਜਾਂਦੀ, ਕਿਸੇ ਦੀ ਖੁਸ਼ੀ ਸਹਾਰੀ ਨਹੀਂ ਜਾਂਦੀ ਆਪਾਂ ਤੋਂ, ਤੇ ਆਪਾਂ ਨੂੰ ਸਾੜਾ ਆ ਵੀ ਜਾਂਦਾ। ਤਾਂ ਉਸ ਸਮੇਂ ਤੁਸੀਂ ਚੁੱਪ ਕਰ ਜਾਓ, ਪਰਮਾਤਮਾ ਦਾ ਵਾਹਿਗੁਰੂ ਦਾ ਨਾਮ ਲੈਣ ਲੱਗ ਜਾਓ, ਮੂਲ ਮੰਤਰ ਸਾਹਿਬ ਦਾ ਪਾਠ ਕਰਨ ਲੱਗ ਜਾਓ, ਉਹ ਗੱਲ ਹੌਲੀ ਹੌਲੀ ਤੁਹਾਡੇ ਅੰਦਰੋਂ ਨਿਕਲ ਜੂਗੀ। ਉਹਨੂੰ ਵੇਖ ਵੇਖ ਹੁੰਗਰਾਂ ਮਾਰਨੀਆਂ, ਬਕਵਾਸ ਕਰਦੀ ਆਂ, ਤੂੰ ਝੂਠ ਬੋਲਦੀ ਆਂ, ਇਹੋ ਜਿਹੇ ਸ਼ਬਦ ਜਦੋਂ ਬੋਲਦੇ ਆਂ ਤੇ ਫਿਰ ਐਂ ਆਖਾਂਗੇ ਵੀ ਸਾਡਾ ਭਲਾ ਹੋਊਗਾ? ਭਲਾ ਨਹੀਂ ਹੁੰਦਾ। ਇਹਦੇ ਲਈ ਆਪਾਂ ਹਰ ਇੱਕ ਨੂੰ ਚੰਗਾ ਸੋਚੋ। ਮੈਂ ਹਮੇਸ਼ਾ ਹੀ ਵੀਡੀਓ 'ਚ ਐਂਡ ਤੇ ਇਹੀ ਕਹਿੰਦੀ ਹੁੰਦੀ ਹਾਂ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰੋ, ਚੰਗਾ ਸੋਚੋ, ਚੰਗਾ ਖਾਓ ਤੇ ਚੰਗਾ ਹੰਢਾਓ। ਕਿਸੇ ਬਾਰੇ ਮਾੜਾ ਨਾ ਸੋਚੋ, ਕਿਸੇ ਤੇ ਸਾੜਾ ਨਾ ਕਰੋ। ਜਿਹੋ ਜਿਹਾ ਬੀਜਾਂਗੇ ਆਪਾਂ ਉਹੋ ਜਿਹੇ ਵੱਢਾਂਗੇ ਜੀ। ਜਿਵੇਂ ਕਹਿੰਦੇ ਹੁੰਦੇ ਆ, ਕਿੱਕਰਾਂ ਦੇ ਬੀਜ ਬੀਜ ਕੇ ਤੂੰ ਕਿੱਥੇ ਭਾਲਦਾ ਚਨਾਰ ਦੀਆਂ ਦਾਖਾਂ। ਕਿੱਕਰਾਂ ਦੇ ਬੀਜ ਬੀਜ ਕੇ ਦਾਖਾਂ ਨਹੀਂ ਮਿਲਦੀਆਂ ਹੁੰਦੀਆਂ। ਜਦੋਂ ਆਪਾਂ ਕਿਸੇ ਪ੍ਰਤੀ ਸੜੀ ਜਾਂਦੇ, ਕਿਸੇ ਨੂੰ ਦੇਖ ਦੇਖ ਮੱਚੀ ਜਾਂਦੇ, ਤੇ ਆਪਣਾ ਪਰਮਾਤਮਾ ਕਿੱਥੇ ਭਲਾ ਕਰੂਗਾ? ਕਦੇ ਨਹੀਂ ਕਰਦਾ। ਉਹ ਉਹਦੇ ਕਰਮ ਹੈ, ਉਹ ਉਹਦਾ ਫਲ ਹੈ। ਮਹਾਰਾਜ ਨੇ ਉਹਨੇ ਪਤਾ ਨਹੀਂ ਕਿਹੜੇ ਕਰਮਾਂ ਦੇ, ਕਿੰਨੇ ਕੁ ਉਹਨੇ ਪੁੰਨ ਕੀਤੇ, ਕਿਹੜੇ ਕਰਮਾਂ ਦਾ ਫਲ ਉਹਨੂੰ ਮਿਲਦਾ ਤੇ ਉਹ ਅੱਗੇ ਵਧ ਰਿਹਾ। ਤੇ ਆਪਾਂ ਖਬਰਾਂ ਕਿੰਨੇ ਕੁ ਪਾਪ ਕੀਤੇ, ਕਿੰਨਾ ਕੁ ਕਿਸੇ ਨੂੰ ਬੁਰਾ ਭਲਾ ਕਿਹਾ, ਜੋ ਆਪਣਾ ਪਾਪ ਆਪਣੇ ਉੱਤੇ ਆਪਣੇ ਤੇ ਹਾਵੀ ਹੋਈ ਜਾਂਦਾ। ਇਹਦੇ ਲਈ ਪਾਪ ਤਾਂ ਆਪਾਂ ਪਹਿਲਾਂ ਹੀ ਬਹੁਤ ਕਰੇ ਆ, ਕਿਉਂਕਿ ਆਪਾਂ ਦੁਖੀ ਹੋ ਰਹੇ ਹਾਂ, ਤੇ ਆਪਾਂ ਹੋਰ ਪਾਪ ਤਾਂ ਨਾ ਕਰੀਏ, ਹੋਰ ਤਾਂ ਨਾ ਲੋਕਾਂ ਨੂੰ ਇਹੋ ਜਿਹੀ ਜੈਲਸੀ ਪੈਦਾ ਕਰਕੇ। ਤੇ ਜਦੋਂ ਆਪਾਂ ਪਹਿਲਾਂ ਤਾਂ ਆਪਾਂ ਹੁੰਗਰਾਂ ਮਾਰਦੇ ਹਾਂ, ਫਿਰ ਆਪਾਂ ਗੁੱਸੇ ਨਾਲ ਮਚੇਵੇਂ ਨਾਲ ਭਰਦੇ ਹਾਂ, ਫਿਰ ਆਪਾਂ ਕਮੈਂਟ ਕਰਦੇ ਹਾਂ। ਹੁਣ ਤੁਸੀਂ ਦੇਖੋ ਵੀ ਤੁਹਾਡੇ ਸਰੀਰ ਦੇ ਵਿੱਚ ਕਿੰਨਾ ਨੁਕਸਾਨ, ਕਿੰਨੇ ਜ਼ਹਿਰੀਲੇ ਤੱਤ ਪੈਦਾ ਹੁੰਦੇ ਆ ਜਦੋਂ ਆਪਾਂ ਕਰਦੇ ਹਾਂ। ਉਹ ਤੁਹਾਡਾ ਹੀ ਨੁਕਸਾਨ ਹੁੰਦਾ, ਸਾਡੇ ਵਰਗਿਆਂ ਦਾ ਨਹੀਂ ਕੁਛ ਜਾਂਦਾ, ਤੁਹਾਡਾ ਹੀ ਨੁਕਸਾਨ ਹੁੰਦਾ। ਅਸੀਂ ਤਾਂ ਜੋ ਪਰਮਾਤਮਾ ਨੇ ਸਾਨੂੰ ਸੇਵਾ ਬਖਸ਼ੀ, ਅਸੀਂ ਤਾਂ ਉਹ ਕਰੀ ਜਾਂਦੇ ਹਾਂ ਤੇ ਕਰਦੇ ਰਹਾਂਗੇ। ਲਓ ਜੀ, ਮੈਂ ਤੁਹਾਨੂੰ ਦੱਸਦੀ ਮੈਂ ਚੁਪਹਿਰਾ ਸਾਹਿਬ ਕਿਸ ਤਰ੍ਹਾਂ ਕੱਟਦੀ ਹਾਂ, ਆਪਾਂ ਇਹਦੇ ਬਾਰੇ ਦੱਸਦੇ ਹਾਂ। ਕਿੰਤੂ ਪਰੰਤੂ ਹੋ ਹੀ ਜਾਂਦੀ ਹੈ, ਪਰ ਆਪਾਂ ਇਹੋ ਜਿਹੀਆਂ ਗੱਲਾਂ ਦੀ ਪਰਵਾਹ ਨਹੀਂ ਕਰਦੇ। ਜਿਸ ਤਰ੍ਹਾਂ ਮੈਂ ਕਰਦੀ ਹਾਂ, ਮੈਂ ਤੁਹਾਨੂੰ ਸਿਰਫ ਉਸੇ ਤਰ੍ਹਾਂ ਹੀ ਦੱਸਦੀ ਹਾਂ। ਆਪਾਂ ਕੋਈ ਵਹਿਮ ਭਰਮ ਤੇ ਜਾਂ ਕੁਛ ਨਹੀਂ ਪਾਉਂਦੇ। ਉਹ ਅਗਲੇ ਦੀ ਇੱਛਾ, ਜੋ ਅਗਲੇ ਨੂੰ ਜਿਵੇਂ ਲੱਗਦਾ ਉਸ ਤਰ੍ਹਾਂ ਦਾ ਉਹ ਜਿਹੜੀ ਆਪਦਾ ਜ਼ਹਿਰ ਹੁੰਦਾ ਉਹ ਕਮੈਂਟਾਂ ਰਾਹੀਂ ਉਗਲ ਦਿੰਦਾ। ਤੇ ਧੰਨਵਾਦ ਉਹਨਾਂ ਦਾ ਵੀ, ਜ਼ਹਿਰ ਉਗਲਣ ਵਾਲਿਆਂ ਦਾ ਵੀ, ਤੇ ਚੰਗੇ ਚੰਗੇ ਕਮੈਂਟ ਕਰਨ ਵਾਲਿਆਂ ਦਾ, ਮਿਠਾਸ ਭਰਨ ਵਾਲਿਆਂ ਦਾ, ਤੇ ਉਹਨਾਂ ਦੇ ਜੀਵਨ ਦੇ ਵਿੱਚ ਪਰਮਾਤਮਾ ਉਸੇ ਤਰ੍ਹਾਂ ਹੀ ਮਿਠਾਸ ਭਰੇ ਜੋ ਦੂਜਿਆਂ ਦੇ ਜੀਵਨ 'ਚ ਭਰਦੇ ਆ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਦੇਖੋ ਜੀ, ਜਿਹੜਾ ਮੈਂ ਇਹ ਕਰਦੀ ਹਾਂ, ਇਹ ਕੇਸੀ, ਮੈਂ ਕੇਸੀ ਇਸ਼ਨਾਨ ਕਰਦੀ ਹਾਂ ਤੇ ਮੈਂ ਕਰਦੀ ਹਾਂ ਇਹ ਐਤਵਾਰ ਨੂੰ, ਕਈ ਵਾਰ ਸ਼ਨੀਵਾਰ ਵੀ ਹੋਏ, ਕਈ ਵਾਰ ਕੋਈ ਮੈਨੂੰ ਐਤਵਾਰ ਨੂੰ ਜ਼ਰੂਰੀ ਕੰਮ ਹੁੰਦਾ ਨਾ, ਤੇ ਮੈਂ ਸ਼ਨੀਵਾਰ ਨੂੰ ਵੀ ਕਰ ਲੈਂਦੀ, ਮੈਂ ਇੱਕ ਦਿਨ ਪਹਿਲਾਂ ਵੀ ਕਰ ਲੈਂਦੀ ਹਾਂ। ਕਈ ਵਾਰ ਮੈਨੂੰ ਦੋਨੇ ਟਾਈਮ ਦਿਨ ਹੀ ਕੰਮ ਹੋ ਜਾਂਦਾ ਤੇ ਮੈਂ ਇਹ ਸੋਮਵਾਰ ਨੂੰ ਵੀ ਕੱਟ ਲੈਂਦੀ ਹੁੰਦੀ ਹਾਂ। ਕੋਈ ਮੈਂ ਫਿਕਸ ਦਿਨ ਨਹੀਂ ਮੈਂ ਤੁਹਾਨੂੰ ਦੱਸਾਂ ਵੀ ਰੱਖਦੀ ਵੀ ਇਸੇ ਦਿਨ ਹੀ ਕੱਟਣਾ। ਜੋ ਮੈਂ ਕਰਦੀ ਹਾਂ, ਮੈਂ ਤੁਹਾਨੂੰ ਉਹ ਆਪਦੇ ਬਾਰੇ ਦੱਸਦੀ ਹਾਂ ਜੀ। ਤੇ ਉਹੀ ਤੁਹਾਨੂੰ ਦੱਸਦੀ ਹਾਂ। ਤੁਸੀਂ ਇਹ ਨਾ ਆਖਿਓ ਵੀ ਐਂ ਨਹੀਂ ਹੁੰਦਾ, ਐਂ ਨਹੀਂ ਹੁੰਦਾ, ਵੀ ਜੋ ਮੈਂ ਕਰਦੀ ਹਾਂ ਤੇ ਮਹਾਰਾਜ ਮੇਰੀ ਹਰ ਮਨੋਕਾਮਨਾ ਪੂਰੀ ਕਰਦਾ, ਮੈਂ ਤੁਹਾਨੂੰ ਉਸੇ ਵਾਰੀ ਦੱਸਦੀ ਹੈਗੀ। ਤੇ ਮੈਂ ਇੱਕ ਜਮਾਂ ਸਾਫ਼ ਸੁਥਰਾ ਤੇ ਵੀ ਜਿੱਥੇ ਆਪਾਂ ਬਾਬਿਆਂ ਦੀਆਂ, ਆਪਣੇ ਸ਼ਹੀਦਾਂ ਸਿੰਘਾਂ ਦੀਆਂ ਤਸਵੀਰਾਂ ਲੱਗੀਆਂ, ਫੋਟੋਆਂ ਲੱਗੀਆਂ ਹੁੰਦੀਆਂ ਨਾ, ਤੇ ਮੈਂ ਉਸ ਕਮਰੇ ਦੇ ਵਿੱਚ ਥੱਲੇ ਆਸਣ ਲਾ ਕੇ ਉਸ ਤੇ ਬੈਠ ਕੇ ਤੇ ਚੁਪਹਿਰਾ ਸਾਹਿਬ ਕਰਦੀ ਹਾਂ ਜੀ। ਤੇ ਉਹ ਕਮਰਾ ਮੇਰਾ ਸਾਫ਼ ਸੁਥਰਾ ਹੁੰਦਾ ਹੈਗਾ। ਤੇ ਉੱਥੇ ਮੈਂ ਪਹਿਲਾਂ ਦੇਸੀ ਘਿਓ ਦੀ ਜੋਤ ਲਾਉਂਦੀ ਹਾਂ ਜੀ। ਮੈਂ ਜਿੱਦੇ ਵੀ ਚੁਪਹਿਰਾ ਸਾਹਿਬ ਕੱਟਦੀ ਹਾਂ 8 ਦਿਨਾਂ ਤੋਂ, 7 ਦਿਨਾਂ ਤੋਂ, ਤੇ ਮੈਂ ਦੇਗ ਜ਼ਰੂਰ ਬਣਾਉਂਦੀ ਹਾਂ। ਇੰਨੀ ਕੁ ਹਿੰਮਤ ਮੈਂ ਕਰਦੀ ਹਾਂ, ਮੈਂ ਥੋੜ੍ਹੀ ਜਿਹੀ ਦੇਗ ਜ਼ਰੂਰ ਬਣਾ ਲੈਂਦੀ ਹਾਂ। ਦੇਗ ਬਣਾ ਕੇ ਕੋਲੇ ਰੱਖ ਕੇ, ਕੋਲੇ ਪਾਣੀ ਜਲ ਰੱਖ ਕੇ ਤੇ ਜੋਤ ਲਾ ਕੇ, ਧੂਫ ਲਾ ਕੇ ਤੇ ਫਿਰ ਮੈਂ ਆਸਣ ਦੇ ਉੱਪਰ ਬੈਠਦੀ ਹਾਂ ਜੀ। ਤੇ ਮੈਂ 12 ਵਜੇ, 12 ਵਜੇ ਤੋਂ ਮੈਂ 10:45 ਮੈਂ ਆਪਦੀ ਤਿਆਰੀ ਸ਼ੁਰੂ ਕਰ ਦਿੰਦੀ ਹਾਂ ਸਾਰੀ। ਤੇ ਮੈਂ 12 ਵੱਜਣ ਚ 5 10 ਮਿੰਟ ਪਹਿਲਾਂ ਤੱਕ ਮੈਂ ਆ ਕੇ ਉਸ ਜਗ੍ਹਾ ਤੇ ਬੈਠ ਜਾਂਦੀ ਹਾਂ, ਠੀਕ ਹੈ ਨਾ ਜੀ। ਬੈਠਣ ਤੋਂ ਬਾਅਦ ਮੈਂ ਪਹਿਲਾਂ ਮੂਲ ਮੰਤਰ ਸਾਹਿਬ ਦਾ ਪਾਠ ਕਰਦੀ ਹਾਂ। ਜਦੋਂ 12 ਵੱਜ ਜਾਂਦੇ ਜੀ, ਉਸ ਤੋਂ ਬਾਅਦ ਫਿਰ ਮੈਂ ਜਪੁਜੀ ਸਾਹਿਬ ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੰਦੀ ਹਾਂ ਜੀ। ਮੈਂ ਜਪੁਜੀ ਸਾਹਿਬ ਜੀ ਦੀਆਂ ਪੜ੍ਹਦੀ ਹਾਂ ਪੰਜ ਬਾਣੀਆਂ, ਪੰਜ ਪਾਠ ਮੈਂ ਜਪੁਜੀ ਸਾਹਿਬ ਜੀ ਦੇ ਕਰਦੀ ਹਾਂ ਜੀ। ਉਸ ਤੋਂ ਬਾਅਦ ਮੈਂ ਦੋ ਪਾਠ ਜੀ ਚੌਪਈ ਸਾਹਿਬ ਜੀ ਦੇ ਕਰਦੀ ਹਾਂ। ਚੌਪਈ ਸਾਹਿਬ ਜੀ ਦੇ ਪਾਠ ਕਰਨ ਤੋਂ ਬਾਅਦ 10 ਕੁ ਮਿੰਟ ਫਿਰ ਮੈਂ ਉੱਠ ਖੜ੍ਹਦੀ ਹਾਂ। ਮੈਂ ਪਾਣੀ ਪੂਣੀ ਪੀ ਕੇ ਨਾ ਤੇ ਆਪਦਾ ਹੱਥ ਧੋ ਕੇ ਚੰਗੀ ਤਰ੍ਹਾਂ, ਤੇ ਜੇ ਮੈਂ ਵਾਸ਼ਰੂਮ ਜਾਂਦੀ ਹਾਂ ਤਾਂ ਮੈਂ ਪੈਰ, ਹੱਥ, ਮੂੰਹ ਫੇਰ ਧੋਂਦੀ ਹਾਂ। ਜੇ ਮੈਂ ਨਹੀਂ ਜਾਂਦੀ ਤਾਂ ਫਿਰ ਮੈਂ ਪਾਣੀ ਪੀ ਕੇ ਤੇ ਆਪਦਾ ਮੂੰਹ ਹੱਥ ਧੋ ਕੇ ਤੇ ਫਿਰ ਮੈਂ ਆ ਕੇ ਬੈਠਦੀ ਹਾਂ। ਫਿਰ ਮੈਂ 10 ਮਿੰਟ ਵੀ ਪੂਰਾ ਮੈਂ ਟਾਈਮ ਦੇਖਦੀ ਹਾਂ ਵੀ 10 ਮਿੰਟ ਜਾਂ 15 ਮਿੰਟ ਵੀ ਫਿਰ ਮੈਂ ਨਾ ਵਾਹਿਗੁਰੂ ਦਾ ਵੀ ਬਾਬਾ ਦੀਪ ਸਿੰਘ ਜੀ ਦਾ ਧਿਆਨ ਕਰਦੀ ਰਹਿੰਦੀ ਹਾਂ ਵੀ ਬਾਬਾ ਦੀਪ, ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ। ਵੀ ਇਸ ਤਰ੍ਹਾਂ ਮੈਂ 10 ਕੁ ਮਿੰਟ ਕਰਨ ਤੋਂ ਬਾਅਦ, ਉਸ ਤੋਂ ਬਾਅਦ ਫਿਰ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਦੀ ਹਾਂ ਜੀ। ਉਸ ਤੋਂ ਬਾਅਦ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਦੀ ਹਾਂ। ਜੇ ਤਾਂ ਮੇਰਾ ਟਾਈਮ ਪੂਰਾ ਹੋ ਜਾਂਦਾ, ਫਿਰ ਤਾਂ ਮੈਂ ਆਨੰਦ ਸਾਹਿਬ ਦੀਆਂ 6 ਪੌੜੀਆਂ ਪੜ੍ਹਦੀ ਹਾਂ। ਜੇ ਮੇਰਾ ਟਾਈਮ ਜ਼ਿਆਦਾ ਪਿਆ ਹੁੰਦਾ ਨਾ, ਵੀ ਹਜੇ ਤਾਂ 4 ਘੰਟਿਆਂ 'ਚ ਜ਼ਿਆਦਾ ਟਾਈਮ ਪਿਆ ਵੀ ਹੋਏ ਨਹੀਂ, ਤੇ ਫਿਰ ਮੈਂ ਪੂਰਾ ਹੀ ਆਨੰਦ ਸਾਹਿਬ ਪੜ੍ਹ ਲੈਂਦੀ ਹਾਂ। ਫਿਰ ਮੈਂ 4.25, 4.5 ਘੰਟੇ ਵੀ ਲਾ ਦਿੰਦੀ ਹਾਂ ਜੀ। ਤੇ ਪਰ ਮੈਂ 4 ਘੰਟਿਆਂ ਤੋਂ ਘੱਟ ਪਾਠ ਕਦੇ ਨਹੀਂ ਕੀਤਾ। ਮੈਂ 4.25 ਜਾਂ 4.5 ਘੰਟੇ ਵੀ ਫਿਰ ਮੈਂ ਲਾ ਕੇ ਪੂਰਾ ਵੀ ਇਹ ਪਾਠ ਕੰਪਲੀਟ ਕਰਕੇ ਫਿਰ ਉੱਠਦੀ ਹਾਂ ਜੀ। ਤੇ ਉਸ ਤੋਂ ਬਾਅਦ ਫਿਰ ਆਪਾਂ ਅਰਦਾਸ ਕਰਦੇ ਹਾਂ ਤੇ ਅਰਦਾਸ ਬੇਨਤੀਆਂ ਕਰਦੇ ਹਾਂ। ਵੇਖ, ਜੇ ਆਪਾਂ ਅਰਦਾਸ ਬੇਨਤੀਆਂ ਕਰਦੇ ਹੋਏ, ਫਿਰ ਜਿੱਥੇ ਆਪਾਂ ਵੇਖਦੇ ਲਾਉਂਦੇ ਹਾਂ, ਉੱਥੇ ਆਪਾਂ ਬਾਬਾ ਦੀਪ ਸਿੰਘ ਜੀ ਦਾ ਨਾਂ ਲੈ ਕੇ ਤੇ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਆਪਾਂ ਭੋਗ ਲਵਾਉਂਦੇ ਹਾਂ ਜੀ। ਤੇ ਭੋਗ ਆਪਾਂ ਸ਼੍ਰੀ ਸਾਹਿਬ ਨਾਲ ਹੀ ਲਵਾਉਣਾ ਹੁੰਦਾ ਜੀ, ਕਾਚੂ ਕੁਚੂ ਚਾਕੂ ਇਹੋ ਜਿਹਾ ਕਰਦਾ ਇਹੋ ਜਿਹਾ ਕੁਛ ਨਹੀਂ ਹੁੰਦਾ। ਤੇ ਆਪਾਂ ਦੇਗ ਕਿਰਪਾਨ ਭੇਟ ਕਰਦੇ ਹਾਂ ਵੇਖ ਦੇਗ ਨੂੰ। ਤੇ ਮੁੜ ਕੇ ਆਪਾਂ ਉਹਦੇ ਦੇਗ ਦੇ ਵਿੱਚੋਂ ਪੰਜ ਕੌਲੀਆਂ ਦੇ ਵਿੱਚ ਪੰਜ ਪਿਆਰਿਆਂ ਦੇ ਗੱਫੇ ਕੱਢ ਲੈਂਦੇ ਹਾਂ ਜੀ। ਗੱਫੇ ਕੱਢਣ ਤੋਂ ਬਾਅਦ, ਉਸ ਤੋਂ ਬਾਅਦ ਉਹ ਗੱਫੇ ਦੁਬਾਰਾ ਫੇਰ ਆਪਾਂ ਦੇਗ ਦੇ ਵਿੱਚ ਹੀ ਪਾ ਦਿੰਦੇ ਹਾਂ ਜੀ।
ਦੇਗ ਦੇ ਵਿੱਚ ਪਾਉਣ ਤੋਂ ਬਾਅਦ ਮੁੜ ਕੇ ਉਹ ਸਾਰੀ ਦੇਗ ਦੇ ਵਿੱਚ ਇੱਕ ਗੱਫਾ ਆਪਾਂ ਫੇਰ ਕੱਢ ਕੇ ਇੱਕ ਪਾਸੇ ਰੱਖ ਲੈਂਦੇ ਹਾਂ। ਤੇ ਜੋ ਵੀ ਆਪਾਂ ਆਪਣਾ ਵੀ ਸੁੱਖਾਂ ਸ਼ਾਂਤੀਆਂ ਲਈ ਜਾਂ ਮਨੋਕਾਮਨਾ ਲਈ ਜਾਂ ਜੋ ਵੀ ਤੁਹਾਡੀ ਕੋਈ ਮਨੋਕਾਮਨਾ, ਕੋਈ ਇੱਛਾ ਤੁਸੀਂ ਵੀ ਉਹਦੇ ਲਈ ਚੁਪਹਿਰਾ ਸਾਹਿਬ ਕੱਟ ਰਹੇ ਆ, ਤੇ ਉਹ ਤੁਸੀਂ ਉੱਥੇ ਸਾਰਾ ਕੁਝ ਬੋਲ ਕੇ ਤੇ ਮੁੜ ਕੇ ਆਪਾਂ ਇਹਦੀ ਸਮਾਪਤੀ ਕਰ ਦਿੰਦੇ ਹਾਂ। ਉਸ ਤੋਂ ਬਾਅਦ ਉਹ ਦੇਗ ਆਪਾਂ ਸਾਰੇ ਘਰ ਦੇ ਪਰਿਵਾਰ ਦੇ ਮੈਂਬਰਾਂ ਨੂੰ ਵੰਡ ਦਿੰਦੇ ਹਾਂ ਤੇ ਉਹ ਜਲ ਦਾ ਆਪਾਂ ਛਿੱਟਾ ਵੀ ਦਿੰਦੇ ਹਾਂ, ਇਸ਼ਨਾਨ ਵੀ ਕਰਦੇ ਹਾਂ ਤੇ ਉਸ ਜਲ ਮਿਲਾ ਕੇ ਤੇ ਆਪਾਂ ਉਹਨੂੰ ਛਕਦੇ ਵੀ ਹਾਂ ਜੀ। ਤੇ ਇਸ ਤਰ੍ਹਾਂ ਜੀ ਮੈਂ ਜਿਹੜੀ ਉਹ ਦੇਗ ਆਪਾਂ ਅਲੱਗ ਕੌਲੀ 'ਚ ਕੱਢਦੇ ਹਾਂ, ਉਹ ਵੀ ਮੈਂ ਪਾਠ ਕਰਦੀ ਹਾਂ, ਉਹ ਮੈਂ ਹੀ ਛਕਦੀ ਹਾਂ, ਉਹ ਨਹੀਂ ਮੈਂ ਕਿਸੇ ਨੂੰ ਦਿੰਦੀ, ਕਿਉਂਕਿ ਮੈਂ ਖੁਦ ਪਾਠ ਕਰਦੀ ਹਾਂ ਤੇ ਮੈਂ ਖੁਦ ਹੀ ਛਕਦੀ ਹਾਂ। ਜੇ ਆਪਾਂ ਕਿਸੇ ਤੋਂ ਪਾਠ ਕਰਾ ਰਹੇ ਹਾਂ ਇਹ, ਤਾਂ ਫਿਰ ਇਹ ਉਹ ਦੇਗ ਆਪਾਂ ਉਹਨੂੰ ਵੀ ਦੇ ਦਿੰਦੇ ਹਾਂ ਵੀ ਉਹਨੂੰ ਛਕਣ ਨੂੰ ਦਿੱਤੀ ਜਾਂਦੀ ਹੁੰਦੀ ਹੈਗੀ। ਤੇ ਤੁਸੀਂ ਇਹ ਨਾ ਆਖਿਆ ਕਰੋ ਵੀ ਜੇ ਆਪਾਂ ਵਾਸ਼ਰੂਮ ਜ਼ਰੂਰ ਵੀ ਵਾਸ਼ਰੂਮ ਕਰਨ ਲਈ ਉੱਠਣਾ ਵੀ ਕੋਈ ਮਾੜਾ ਨਹੀਂ, ਇਹ ਕੋਈ ਮਾੜਾ ਨਹੀਂ ਹੁੰਦਾ। ਵਾਸ਼ਰੂਮ ਕਰਨਾ ਆਪਾਂ 5-10 ਮਿੰਟ ਵਿੱਚ ਜੀ ਜਾ ਸਕਦੇ ਹੁੰਦੇ ਹਾਂ ਜੀ। ਤੇ ਜੋਤ ਤੁਸੀਂ ਕੇਰਾਂ ਹੀ ਜਗਾ ਕੇ ਆਪਾਂ ਬੈਠਣਾ ਹੁੰਦਾ ਹੈਗਾ, ਐਂ ਨਾ ਹੋਵੇ ਵੀ ਮੈਂ ਆਪਾਂ ਜੋਤ ਵੱਲ ਦੇਖੀ ਚਲੀ ਵੱਧ ਗਈ ਜਾਂ ਮੈਂ ਉੱਠ ਕੇ ਦੁਬਾਰਾ ਲਵਾ ਲਾਂ, ਵੀ ਇਹ ਨਹੀਂ ਹੁੰਦਾ ਵੀ ਬਸ ਕੇਰਾਂ ਹੀ ਤੁਸੀਂ ਜੋਤ ਲਾ ਕੇ ਬੈਠ ਜਾਣੀ ਹੈ। ਤੇ ਤੁਸੀਂ ਬਸ 4 ਘੰਟਿਆਂ ਦਾ ਸਿਮਰਨ ਹੁੰਦਾ ਵੀ ਉਸ ਤੋਂ ਵੱਧ ਤੁਸੀਂ ਕਰ ਸਕਦੇ ਆ, ਪਰ ਉਸ ਤੋਂ ਘੱਟ ਤੁਸੀਂ ਨਾ ਕਰਿਆ ਕਰੋ ਜੀ। ਵੀ 4 ਘੰਟੇ ਦਾ ਫਿਰ ਪਰਮਾਤਮਾ ਨੂੰ ਧਿਆਏ ਕਰੋ ਤੁਸੀਂ। ਬਾਣੀ ਹੁੰਦੀ ਗੁਰੂ ਦੇ ਲੜ ਲੱਗਣਾ ਨਾ, ਗੁਰਬਾਣੀ ਕਦੇ ਵੀ ਆਪਣਾ ਨੁਕਸਾਨ ਨਹੀਂ ਕਰਦੀ। ਘੱਟ ਪੜ੍ਹੋ, ਵੱਧ ਪੜ੍ਹੋ, ਕਿਸੇ ਟਾਈਮ ਪੜ੍ਹੋ, ਅੰਮ੍ਰਿਤ ਵੇਲੇ ਪੜ੍ਹੋ, ਦੁਪਹਿਰ ਵੇਲੇ ਪੜ੍ਹੋ, ਸ਼ਾਮ ਵੇਲੇ ਪੜ੍ਹੋ। ਪਰਮਾਤਮਾ ਨੇ ਗੁਰਬਾਣੀ ਆਪਣੇ ਗੁਰੂਆਂ ਨੇ ਇਸੇ ਲਈ ਬਣਾਈ ਹੈ, ਇਹ ਆਪਣਾ ਫਾਇਦਾ ਹੀ ਕਰਦੀ ਹੈ, ਨੁਕਸਾਨ ਕਦੇ ਨਹੀਂ ਕਰਦੀ। ਇਹ ਤੁਸੀਂ ਮਨ ਚੋਂ ਹੀ ਕੱਢ ਦਿਆ ਕਰੋ ਵੀ ਆਹ ਪੜ੍ਹ ਲਈ ਕਿਤੇ ਐਂ ਨਾ ਹੋ ਜੇ, ਮੈਂ ਆਹ ਪਾਠ ਕਰਦੀ ਕਿਤੇ ਐਂ ਨਾ ਹੋ ਜੇ। ਨਹੀਂ, ਨੁਕਸਾਨ ਕੋਈ ਨਹੀਂ, ਫਾਇਦਾ ਹੀ ਹੈ। ਕੋਈ ਮਰਜ਼ੀ ਗੁਰਬਾਣੀ ਨਾਲ ਜੁੜੋ, ਕਿਸੇ ਟਾਈਮ ਵੀ ਜੁੜੋ, ਤੁਹਾਡਾ ਫਾਇਦਾ ਹੀ ਫਾਇਦਾ ਜੀ, ਨੁਕਸਾਨ ਇਹਦੇ ਵਿੱਚ ਕੋਈ ਨਹੀਂ ਹੁੰਦਾ ਗਾ। ਤੇ ਦੇਗ ਹਮੇਸ਼ਾ ਆਪਾਂ ਜੀ ਦੇਸੀ ਘਿਓ ਦੀ ਲਾਉਣੀ ਹੁੰਦੀ ਹੈ ਤੇ ਆਪਾਂ ਪਾਣੀ ਜ਼ਰੂਰ ਰੱਖਣਾ ਹੁੰਦਾ, ਜਲ ਜਿਹੜਾ ਹੈਗਾ। ਤੇ ਆਪਾਂ ਜਦੋਂ ਆਪਾਂ ਚੁਪਹਿਰਾ ਸਾਹਿਬ ਆਰੰਭ ਕਰਦੇ ਹਾਂ, ਸ਼ੁਰੂ ਕਰਦੇ ਹਾਂ, ਉਦੋਂ ਜੋ ਵੀ ਤੁਹਾਡੇ ਮਨ ਦੀ ਇੱਛਾ ਹੈ ਉਹਦੀਆਂ ਅਰਦਾਸ ਬੇਨਤੀਆਂ ਤੁਸੀਂ ਜ਼ਰੂਰ ਕਰਨੀਆਂ ਜੀ। ਤੇ ਵੀ ਕੱਟਾਂਗੇ ਸਾਡਾ ਇਹ ਕੰਮ ਬਣ ਜੇ, ਤੁਸੀਂ ਐ ਸ਼ਰਤ ਨਾ ਰੱਖਿਆ ਕਰੋ ਜੀ। ਪਰਮਾਤਮਾ ਨਾਲ ਸ਼ਰਤਾਂ ਆਪਾਂ ਨਹੀਂ ਲਾ ਸਕਦੇ ਤੇ ਨਾ ਹੀ ਆਪਾਂ ਲਾਈਏ ਜੀ, ਤੇ ਪਰਮਾਤਮਾ ਨਾ ਹੀ ਆਪਾਂ ਤੋਂ ਲਵਾਵੇ। ਆਪਾਂ ਪਰਮਾਤਮਾ ਨੂੰ ਆਪਾਂ ਜੋ ਬਾਣੀ ਪੜ੍ਹਦੇ ਹਾਂ ਆਪਾਂ ਆਪਣੇ ਲਈ ਪੜ੍ਹਦੇ ਹਾਂ, ਤੇ ਆਪਾਂ ਪਰਮਾਤਮਾ ਨੂੰ ਇਹੀ ਹਮੇਸ਼ਾ ਮਹਾਰਾਜ ਮੂਹਰੇ, ਬਾਬਾ ਦੀਪ ਸਿੰਘ ਜੀ ਮੂਹਰੇ ਇਹੀ ਆਖਿਆ ਕਰੋ ਕਿ ਬਾਬਾ ਦੀਪ ਸਿੰਘ ਸਾਥੋਂ ਇਸੇ ਤਰ੍ਹਾਂ ਗੁਰਬਾਣੀ ਦੀ ਸੇਵਾ ਲੈਂਦਾ ਰਹੀਂ, ਇਸੇ ਤਰ੍ਹਾਂ ਸਾਥੋਂ ਚੁਪਹਿਰਾ ਸਾਹਿਬ ਦੀ ਸੇਵਾ ਲੈਂਦੇ ਰਹੋ, ਅੰਗ ਸੰਗ ਸਾਡੇ ਸਦਾ ਸਹਾਈ ਹੋ, ਸਾਨੂੰ ਇੰਨੀ ਕੁ ਮੱਤ ਬੁੱਧ ਬਖਸ਼ੋ। ਇਹ ਨਾ ਆਪਾਂ ਆਖਿਆ ਕਰੋ ਮੈਂ 5 ਕਰੂੰਗੀ, ਮੈਂ 6 ਕਰੂੰਗੀ, ਨਹੀਂ, ਤੁਸੀਂ ਇਸ ਤਰ੍ਹਾਂ ਹੀ ਕਰਕੇ ਲੱਗ ਜਾਓ। ਤੁਸੀਂ ਆਪ ਹੀ ਦੇਖੋ, ਜਦੋਂ ਤੁਸੀਂ ਸਹੀ ਸਹੀ ਵਿਧੀ ਤੇ ਪੂਰੇ ਮਨ ਤੇ ਪੂਰਾ ਤੁਹਾਡਾ ਵਿਸ਼ਵਾਸ ਗੁਰਬਾਣੀ ਦੇ ਉੱਤੇ ਖੜ ਗਿਆ ਨਾ, ਤੇ ਤੁਹਾਨੂੰ ਸ਼ਰਤਾਂ ਰੱਖਣ ਦੀ ਲੋੜ ਹੀ ਨਹੀਂ ਪੈਣੀ। ਮਹਾਰਾਜ ਤੁਸੀਂ ਤੁਹਾਡੇ ਮਨ ਦੇ ਵਿੱਚੋਂ ਪਿੱਛੋਂ ਗੱਲ ਆਊਗੀ ਵੀ ਆਹ ਕੰਮ ਹੋ ਜੇ, ਤੇ ਮਹਾਰਾਜ ਪਹਿਲਾਂ ਤੁਹਾਡੇ ਕੰਮ ਕਰ ਦਿਆ ਕਰੂ, ਕਿਉਂਕਿ ਤੁਹਾਡੇ ਉੱਤੇ ਨਾ ਫਿਰ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਣਾ ਸ਼ੁਰੂ ਹੋ ਜਾਂਦਾ ਤੇ ਜੋ ਹਰ ਵਕਤ ਤੁਹਾਡੀ ਰੱਖਿਆ ਕਰਦੇ ਆ, ਤੁਹਾਡੇ ਸਾਥ ਰਹਿੰਦੇ ਆ, ਤੁਹਾਡੀ ਸਭ ਮਨੋਕਾਮਨਾ ਪੂਰੀ ਕਰਦੇ ਆ ਜੀ। ਤੇ ਅੱਜ ਤੀਕ ਮੈਂ ਤਾਂ ਜੋ ਸੋਚਿਆ ਮਹਾਰਾਜ ਮੇਰਾ ਤਾਂ ਉਹਦੀ ਕੰਮ ਹੈ ਪਹਿਲੀਆਂ 'ਚ ਹੀ ਪੂਰਾ ਕਰ ਦਿੰਦੇ ਜੀ। ਤੇ ਇਹ ਨਹੀਂ ਹੈਗਾ ਵੀ ਮੈਂ ਕੋਈ ਕੰਮ ਮੈਂ ਸੋਚ ਲਿਆ ਤੇ ਕੋਈ 6 ਮਹੀਨੇ ਹੋ ਗਏ ਜਾਂ ਸਾਲਾਂ, ਕੋਈ ਮਹੀਨਾ 2 ਮਹੀਨੇ ਲੱਗਦੇ ਆ। ਤੇ ਪ੍ਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਲੈ ਮਹਾਰਾਜ ਵੀ ਮੇਰਾ ਇਹ ਕੰਮ ਵੀ ਜ਼ਰੂਰ ਕਰਿਓ। ਤੇ ਤੁਹਾਡੇ ਚਰਨਾਂ ਦੇ ਵਿੱਚ ਅਸੀਂ ਤਾਂ ਮੰਗਤੇ ਆ ਤੇ ਹਰ ਵਕਤ ਮੰਗੀ ਜਾਣਾ। ਤੇ ਪ੍ਰਮਾਤਮਾ ਤੇ ਤੁਸੀਂ ਸੱਚਖੰਡ ਵਿੱਚ ਸਾਡੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਮਹਾਰਾਜ ਕਰਦੇ ਵੀ ਹੈ ਜੀ। ਬਾਬਾ ਦੀਪ ਸਿੰਘ ਜੀ ਸਭ ਦੀ ਸੁਣਦੇ ਆ, ਕਰਦੇ ਵੀ ਆ। ਤੇ ਤੁਸੀਂ ਬਸ ਇਸੇ ਤਰ੍ਹਾਂ ਹੀ ਮੈਂ ਚੁਪਹਿਰਾ ਸਾਹਿਬ ਕਰਦੀ ਹਾਂ, ਜਿਵੇਂ ਮੈਂ ਕੱਟਦੀ ਸੀ ਤੁਹਾਨੂੰ ਮੈਂ ਦੱਸ ਦਿੱਤਾ। ਤੇ ਬਾਕੀ ਤੁਸੀਂ ਦੱਸਿਓ ਵੀ ਤੁਸੀਂ ਕਿਸ ਤਰ੍ਹਾਂ ਕੱਟਦੇ ਹੋ। ਤੇ ਜੇ ਕੋਈ ਮੈਥੋਂ ਵੀਡੀਓ ਬਣਾਉਂਦੀ ਤੋਂ ਕੋਈ ਸ਼ਬਦ ਵੱਧ ਘੱਟ ਜਾਂ ਇੱਧਰ ਉੱਧਰ ਬੋਲਿਆ ਤੇ ਪਲੀਜ਼ ਮੈਨੂੰ ਮਾਫ ਕਰਨਾ, ਮੈਂ ਤੁਹਾਡੇ ਤੋਂ ਪਹਿਲਾਂ ਹੀ ਮਾਫੀ ਮੰਗਦੀ ਹਾਂ। ਐਵੇਂ ਤੁਸੀਂ ਮੇਰੇ ਤੇ ਸਾੜਾ ਕਰਦੇ ਹੋ, ਫਿਰ ਗਲਤ ਕਮੈਂਟ ਕਰਦੇ ਹੋ, ਪਲੀਜ਼ ਇਹੋ ਜਿਹੀਆਂ ਗਲਤੀਆਂ ਤੁਸੀਂ ਨਾ ਕਰਿਆ ਕਰੋ। ਤੇ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਕੀਮਤੀ ਸਮਾਂ ਕੱਢ ਕੇ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।